ਪ੍ਰਕਾਸ਼ ਚੰਦ ਬਾਦਲ ਸੀ ਜਿਹੜਾ, ਉਸ ਨੂੰ ਛੱਡ ਕੇ Sikhi ਸਿਧਾਂਤ ਨੂੰ ਛੱਡ ਕੇ ਇਹਨਾਂ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬੀ ਪਾਰਟੀ ਬਣਾ ਲਈ ਸੀ।
ਜੀ ਜੀ।
ਇਹਨੂੰ ਕੋਈ ਵੀ ਸਿੰਘ ਮੈਸੇਜ ਭੇਜੇ ਇਹ ਕਹਿੰਦਾ ਸੀ ਮੈਂ ਅਕਾਲ ਤਖਤ ਦੇ ਉੱਤੇ ਸਹੁੰ ਖਾਧੀ ਹੈ ਵੀ ਜਿੰਨਾ ਚਿਰ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦਾ, ਮੈਂ ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ।
ਜੀ। ਅੱਛਾ ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਜਿਸ ਤਰ੍ਹਾਂ ਅਸੀਂ ਅੱਜ ਪਹੁੰਚੇ ਹੈਗੇ ਹਾਂ ਮੁਕਤਸਰ ਦੀ ਪਵਿੱਤਰ ਧਰਤੀ ਤੇ। ਸੋ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਹਾਂ ਕਿ ਬੁਲਾਰਾ ਜਿਹੜਾ ਹੁੰਦਾ ਇਕੱਲਾ ਸਟੇਜ ਤੇ ਨਹੀਂ ਹੁੰਦਾ ਕਿ ਸਟੇਜ ਤੇ ਬੋਲੇ। ਸੋ ਸਾਡੇ ਨਾਲ ਬਾਪੂ ਹੈਗੇ ਨੇ, ਪਝੱਤਰ ਅੱਸੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈਗੀ ਹੈ, ਬਾਪੂ ਹਮੀਰ ਸਿੰਘ, ਜਿਨ੍ਹਾਂ ਦੇ ਅੰਦਰ ਕੌਮ ਪ੍ਰਤੀ ਦਰਦ ਹੈਗਾ, ਜਿਨ੍ਹਾਂ ਦੇ ਅੰਦਰ ਪੰਜਾਬ ਪ੍ਰਤੀ ਦਰਦ ਹੈਗਾ। ਸੋ ਅੱਜ ਚੱਲ ਨਹੀਂ ਸਕਦੇ, ਲੇਕਿਨ ਸ- ਅਸੀਂ ਅੱਜ ਇਹਨਾਂ ਦੇ ਕੋਲ ਪਹੁੰਚੇ ਹੋਏ ਹਾਂ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰਿਆ ਜੇ, ਨਾਲੇ ਆਪਣੇ ਕਮੈਂਟ ਦਿਆ ਜੇ। ਹਾਂਜੀ ਵਾ- ਅਹ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਖਾਲਸਾ ਜੀ, ਤੁਹਾਡਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਹੈ।
ਆਪ ਜੀ ਦਾ ਜੀ ਬਹੁਤ ਬਹੁਤ ਸਵਾਗਤ ਜੀ।
ਖਾਲਸਾ ਜੀ, ਪਹਿਲਾ ਸਵਾਲ ਹੈਗਾ ਕਿ ਜਿਸ ਤਰ੍ਹਾਂ ਅੱਜ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ ਹੈ ਉਹਨਾਂ ਦੇ ਪਿੰਡ ਵਿਖੇ, ਸੋ ਕਹਿੰਦੇ ਵੀ ਹਜ਼ਾਰਾਂ ਤੇ ਲੱਖਾਂ ਦਾ ਇਕੱਠ ਸੀਗਾ, ਸਾਰੇ ਜਿੰਨੇ ਵੀ ਲੀਡਰ ਹੈਗੇ ਨੇ ਸ਼ਮੂਲੀਅਤ ਕੀਤੀ ਉੱਥੇ। ਸੋ ਵੱਡੇ ਵੱਡੇ ਉਹਦੇ ਵਿੱਚ ਸਵਾਲ ਵੀ ਉੱਠੇ ਹੈਗੇ ਆ। ਸੋ ਇਹ ਗੱਲ ਇਸ ਤਰ੍ਹਾਂ ਹੈਗੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਮੈਂਬਰ ਸੀਗੇ। ਸੋ ਸੋ ਛੇ ਕੁ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਦੂਜੀਆਂ ਧਿਰਾਂ ਦੇ ਵਿੱਚ ਚਲੇ ਗਏ ਸੀ ਜਾਂ ਆਪਣੀ ਨਵੀਂ ਪਾਰਟੀ ਬਣਾ ਲਈ ਸੀਗੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ, ਜਿਹੜਾ ਤੁਹਾਡਾ ਪ੍ਰਸ਼ਨ ਹੈ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਚਲੇ ਗਏ ਸੀ ਤੇ ਹੁਣ ਉਹ ਵਾਪਸ ਕੁਛ ਆ ਗਏ ਤੇ ਕੁਛ ਆ ਰਹੇ ਹੈ, ਇਹਦੇ ਵਿੱਚ ਅਵਤਾਰ ਸਿੰਘ ਬਰਮਪੁਰਾ, ਇਹਦੇ ਵਿੱਚ ਰਤਨ ਸਿੰਘ ਅਜਨਾਲਾ, ਇਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਔਰ ਇੱਕ ਮੈਂ ਨਾਮ ਵਿਸਰ ਗਿਆ, ਇੱਥੇ ਸੀਗੇ ਆਪਣੇ ਸੁਲਤਾਨਪੁਰ ਲੋਧੀ ਦੇ ਕੋਲੇ ਉਹਨਾਂ ਦਾ ਪਿੰਡ ਹੈ, ਉਹ ਵੀ ਸੀਨੀਅਰ ਸੀਗੇ ਅਕਾਲੀ ਦਲ ਦੇ ਮੈਂਬਰ, ਉਹ ਇਹਨਾਂ ਨੂੰ ਛੱਡ ਕੇ ਚਲੇ ਗਏ ਸੀਗੇ।
ਜੀ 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 ਹੂੰ ਜੀ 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 ਹੂੰ ਜੀ ਜੀ ਜੀ। ਸੋ ਬਾਬਾ ਜੀ, ਜੋ ਛੱਡ ਛੱਡਣ ਦਾ ਕਾਰਨ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਹੈਗਾ ਸੀਗਾ?
ਇਹ ਵੇਖੋ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਮਰਜ਼ਾਦਾ ਸੀ, ਪਰੰਪਰਾਵਾਂ ਸੀ, ਉਸ ਤੋਂ ਪ੍ਰਕਾਸ਼ ਚੰਦ ਬਾਦਲ ਸੀ ਜਿਹੜਾ, ਉਸ ਨੂੰ ਛੱਡ ਕੇ, Sikhi ਸਿਧਾਂਤ ਨੂੰ ਛੱਡ ਕੇ ਇਹਨਾਂ ਨੇ ਉੱਨੀ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬੀ ਪਾਰਟੀ ਬਣਾ ਲਈ ਸੀ।
ਜੀ ਜੀ ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਅਲਵਿਦਾ ਕਹਿਤਾ ਸੀ ਕਿ ਜਿਹੜੀ ਮੋਗਾ ਰੈਲੀ ਦੇ ਵਿੱਚ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਆਇਆ ਸੀ, ਬਹੁਤ ਵੱਡਾ ਇਕੱਠ ਹੋਇਆ ਸੀ, ਇਹਨਾਂ ਨੇ ਉਹਨਾਂ ਨੂੰ ਨਕਲੀ ਪੱਗ ਬੰਨ੍ਹ ਕੇ ਸਿਰ ਤੇ ਰੱਖੀ ਤੇ ਉਹਨੇ ਇੱਕ ਸਕਿੰਟ ਤੋਂ ਪਹਿਲਾਂ ਹੀ ਲਾਹ ਕੇ ਜਿਹੜੀ ਪੱਗ ਬੰਨ੍ਹੀ ਸੀ ਤੇ ਥੱਲੇ ਰੱਖਤੀ।
ਹੂੰ ਜੀ, ਜੀ, ਜੀ।
ਉਸ ਵੇਲੇ ਤੋਂ ਜਿਹੜੇ ਕੁਛ Sikhi ਵਿਚਾਰ ਦੇ ਬੰਦੇ ਸੀ, ਲੀਡਰ ਸੀ, ਉਹ ਇਸ ਗੱਲ ਤੋਂ ਖਫਾ ਸੀਗੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਹ Sikhi ਸਿਧਾਂਤ ਨੂੰ ਛੱਡ ਕੇ ਇਹ ਹੁਣ ਕੁਰਸੀ ਵਾਲੇ ਪਾਸੇ ਨੂੰ ਜ਼ਿਆਦੇ ਗੇੜਾ ਖਾ ਰਿਹਾ ਹੈ ਕਿ ਜਿਸ ਦੇ ਵਿੱਚ ਅਵਤਾਰ ਸਿੰਘ ਬ੍ਰਹਮਪੁਰਾ, ਰਤਨ ਸਿੰਘ ਅਜਨਾਲਾ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਬਾਅਦ ਦੇ ਵਿੱਚ ਉਹ ਛੱਡ ਕੇ ਗਈ ਹੈ।
ਜੀ, ਹੂੰ ਜੀ, ਜੀ, ਜੀ,
ਇਹ ਸਾਰੇ ਲੀਡਰ ਛੱਡ ਕੇ ਚਲੇ ਗਏ ਸੀਗੇ। ਕਿਉਂ ਗਏ ਸੀਗੇ? ਉਹ ਕਹਿੰਦੇ ਸੀ ਵੀ ਜਿਹੜਾ ਸੁਖਬੀਰ ਬਾਦਲ ਹੈ, ਇਹਦੀ ਜਿਹੜੀ ਬੋਲ ਬਾਣੀ ਹੈ ਬਹੁਤ ਮਾੜੀ ਹੈ, ਵੀ ਜਿੰਨਾ ਚਿਰ ਇਹ ਇਹਨੂੰ ਪਾਸੇ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ
ਜੀ, ਵੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ ਆਪਣੀ ਤੋਂ,
ਵੀ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ।
ਜੀ,
ਇੱਕ ਮੈਂਬਰ ਪੰਜਾਬ ਦੇ ਵਿੱਚ ਇੱਕ ਘਰ ਦਾ ਇੱਕ ਮੈਂਬਰ ਹੋਵੇ, ਉਹ ਇਹਨੂੰ ਛੱਡ ਕੇ ਚਲੇ ਗਏ।
ਜੀ,
ਤੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਹੁਣ ਵਿੱਚ ਸ਼ਾਮਲ ਹੋਇਆ, ਮੇਰਾ ਤੁਹਾਡੇ ਚੈਨਲ ਦੇ ਰਾਹੀਂ ਇਹਨੂੰ ਕੋਈ ਵੀ ਸਿੰਘ ਮੈਸੇਜ ਭੇਜੇ, ਇਹ ਕਹਿੰਦਾ ਸੀ ਮੈਂ ਅਕਾਲ ਤਖਤ ਦੇ ਉੱਤੇ ਸਹੁੰ ਖਾਧੀ ਹੈ ਵੀ ਜਿੰਨਾ ਚਿਰ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦਾ, ਮੈਂ ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ।
ਹੂੰ ਜੀ ਜੀ, ਅੱਛਾ ਜੀ, ਨਹੀਂ ਹੋਵਾਂਗਾ।
ਹੁਣ ਇਹ ਸਪਸ਼ਟ ਕਰੇ ਵੀ ਜਿਹੜੀ ਉਦੋਂ ਸਹੁੰ ਖਾਧੀ ਸੀ ਵੀ ਉਹ ਸੱਚੀ ਸੀ ਕਿ ਜਿਹੜਾ ਤੂੰ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਕਿ ਤੂੰ ਅੱਜ ਸੱਚਾ ਹੈ?
ਜੀ, ਜੀ ਜੀ,
ਵੀ ਜਿਹੜੀਆਂ ਮੰਗਾਂ ਤੁਸੀਂ ਲੈ ਕੇ ਅਕਾਲੀ ਦਲ ਨੂੰ ਅਦ ਅਲਵਿਦਾ ਕਹਿ ਕੇ ਚਲੇ ਗਏ ਸੀ, ਕੀ ਉਹ ਸੁਖਬੀਰ ਬਾਦਲ ਨੇ ਉਹ ਸਾਰੀਆਂ ਮੰਗਾਂ ਤੁਹਾਡੀਆਂ ਮੰਨ ਲਈਆਂ?
ਜੀ ਜੀ ਜੀ, ਹੂੰ
ਜਿਹੜੀ ਬੇਅਬਦੀ ਨੂੰ ਤੁਸੀਂ ਛੱਡ ਕੇ ਗਏ ਸੀ, ਜਿਹੜੀ ਇੱਕ ਤਰੀਕ ਦੋ ਹਜ਼ਾਰ ਪੰਦਰਾਂ ਨੂੰ ਪਿੰਡ ਗੁਰੂ ਸਰ ਆਪਣਾ ਗੁਰੂ ਸਾਹਿਬ ਤੋਂ ਗੁਰੂ ਮਹਾਰਾਜ ਦਾ ਸਰੂਪ ਡੇਰਾ ਪ੍ਰੇਮੀਆਂ ਨੇ ਜਿਹੜਾ ਚੋਰੀ ਕੀਤਾ ਸੀ, ਇਹ ਤੁਸੀਂ ਸਾਰੇ ਇਲਜ਼ਾਮ ਲਾਏ ਸੀ ਵੀ ਸਾਡੀ ਸਰਕਾਰ ਹੁੰਦਿਆਂ ਮਹਾਰਾਜ ਦੀ ਐਡੀ ਵੱਡੀ ਬੇਅਦਬੀ ਹੋਈ ਹੈ ਤੇ ਉਹ ਬੰਦੇ ਨਾ ਫੜੇ ਜਾਣ, ਜੋ ਇਹਦੇ ਵਿੱਚ ਕਮੀਆਂ ਸੀਗੀਆਂ।
ਖਾਲਸਾ ਜੀ, ਉਸੇ ਰੋਸ ਦੇ ਕਾਰਨ ਹੀ ਛੱਡਿਆ ਸੀਗਾ ਪਾਰਟੀ ਨੂੰ।
ਹਾਂਜੀ, ਇੱਕ ਤਾਂ ਇਹ ਇਹ ਬਹੁਤ ਵੱਡੀ ਇਹਨਾਂ ਦੀ ਮੰਗ ਸੀ ਵੀ ਅਸੀਂ ਗੁਰੂ ਮਹਾਰਾਜ ਦਾ ਇਨਸਾਫ ਨਹੀਂ ਲੋਕਾਂ ਨੂੰ ਦੇ ਸਕੇ।
ਜੀ ਜੀ, ਜੀ।
ਕੁਝ ਹੋਰ ਮੰਗਾਂ ਸੀ ਵੀ ਜਿਵੇਂ ਇਹ ਅੰਮ੍ਰਿਤਧਾਰੀ ਨਹੀਂਗਾ, ਬੇ ਅੰਮ੍ਰਿਤਧਾਰੀ ਆ, ਵੀ ਇਹ Sikhi ਦਾ ਪ੍ਰਧਾਨ ਇਹ ਨਹੀਂ ਬਣ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ।
ਹੂੰ ਹੂੰ
ਹੋਰ ਕੁਝ ਕਈ ਹੋਰ ਮੰਗਾਂ ਸੀਗੀਆਂ ਕਿ ਜਿਹਨੂੰ ਛੱਡ ਕੇ ਗਏ ਸੀ।
ਜੀ। ਹੂੰ
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਵਤਾਰ ਸਿੰਘ ਜਿਹੜਾ ਬਰਹਮਪੁਰ ਹੈ, ਉਹਨੂੰ ਤੁਹਾਡੇ ਵਰਗੇ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਬਾਦਲ ਸਾਹਿਬ ਦੇ ਬਹੁਤ ਨੇੜੇ ਰਹੇ ਸੀ, ਹੁਣ ਤੁਸੀਂ ਬਾਦਲ ਸਾਹਿਬ ਨੂੰ ਛੱਡ ਕੇ ਚਲੇ ਗਏ ਆ, ਜੇਕਰ ਤੁਹਾਨੂੰ ਕੱਲ ਨੂੰ ਬਾਦਲ ਸਾਹਿਬ ਕਵੇ ਵੀ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਗਏ, ਮੇਰੇ ਤੇ ਸ਼ਾਮਲ ਹੋ ਜਾਓ, ਉਹਦਾ ਵੀ ਸਾਡੀ ਕਿਹੜਾ ਇਹਦੇ ਨਾਲੋਂ ਕੁਰਬਾਨੀ ਘੱਟ ਹੈ, ਵੀ ਅਸੀਂ ਇਹਦੇ ਨਾਲੋਂ ਜੇਲ੍ਹਾਂ ਵੱਧ ਕੱਟੀਆਂ, ਜਿਹੜੀ ਅੱਜ ਇਹਦੇ ਭੋਗ ਤੇ ਵੀ ਲੋਕਾਂ ਨੇ ਕਹੀਆਂ ਵੀ ਇਹਨੇ ਜੀ ਐਮਰਜੈਂਸੀ ਵੇਲੇ ਉੱਨੀ ਸਾਲ ਸਜ਼ਾ ਕੱਟੀ ਹੈ, ਇਹਦੇ ਨਾਲ ਦਿਆਂ ਨੇ ਵੀ ਉਨੀ ਸਜ਼ਾ ਕੱਟੀ ਹੈ।
ਜੀ। ਜੀ। ਹੂੰ ਜੀ। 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 ਹੂੰ ਜੀ।
ਜਿੰਨੇ ਇਹਨੇ ਕਾਰੋਬਾਰ ਮੁੱਖ ਮੰਤਰੀ ਬਣ ਕੇ, ਅਕਾਲੀ ਦਲ ਦਾ ਪ੍ਰਧਾਨ ਬਣ ਕੇ ਜਿੰਨੇ ਇਹਨੇ ਬਣਾਏ ਹੈ, ਤੇ ਨਾਲ ਦੇ ਲੀਡਰਾਂ ਦੇ ਉਹਨੇ ਕਿਉਂ ਨਹੀਂ ਬਣੇ?
ਜੀ।
ਜਿਹੜਾ ਅਵਤਾਰ ਸਿੰਘ ਬਰਹਮਪੁਰਾ ਸੀਗਾ, ਉਹਨੂੰ ਤੁਹਾਡੇ ਵਰਗੇ ਪੱਤਰਕਾਰਾਂ ਨੇ ਪੁੱਛਿਆ, ਉਹ ਕਹਿਣ ਲੱਗਿਆ ਵੀ ਮੇਰਾ ਆਹ ਪੱਟ ਲੈ ਬਾਦਲ।
ਹੂੰ ਅੱਛਾ।
ਤੇ ਬਾਦਲ ਨੇ ਤਾਂ ਉਹ ਨਹੀਂ ਪੱਟਿਆ, ਪਰ ਅਵਤਾਰ ਸਿੰਘ ਬਰਹਮਪੁਰੇ ਨੇ ਦੋਵੇਂ ਹੱਥ ਪਾ ਲਏ ਵੀ ਉਹ ਜੋ ਹੁਣ ਅਗਲੀ ਗੱਲ ਤਾਂ ਤੁਸੀਂ ਆਪ ਸਮਝ ਜਾਓ ਵੀ ਕਿਹਨੂੰ ਮੈਂ ਕਹਿ ਰਿਹਾ।
ਜੀ। ਬਿਲਕੁਲ।
ਇਵੇਂ ਹੀ ਰਤਨ ਸਿੰਘ ਅਜਨਾਲਾ ਸੀ, ਉਹ ਵੀ ਕਹਿੰਦੇ ਸੀ ਵੀ ਇਹ Sikhi ਸਿਧਾਂਤ ਤੋਂ ਪਛੜ ਗਿਆ, ਵੀ ਇਹ ਨਹੀਂ ਪੂਰੇ ਲੈ ਰਿਹਾ ਪਰਿਵਾਰ, ਬਾਦਲ ਪਰਿਵਾਰ, ਵੀ ਅਸੀਂ ਤਾਂ ਛੱਡ ਰਹੇ, ਉਹ ਵੀ ਸ਼ਾਮਲ ਹੋ ਗਏ।
ਬਾਦਲ ਪਰਿਵਾਰ, ਹੂੰ ਜੀ।
ਛੇ ਛੇ ਸਾਲ ਸੁਖਦੇਵ ਸਿੰਘ ਢੀਂਡਸਾ ਅੱਡ ਰਹੇ ਤੇ ਬੀਜੇਪੀ ਦੇ ਨਾਲ ਇਹਨਾਂ ਦੇ ਸਮਝੌਤੇ ਦੀਆਂ ਗੱਲਾਂ ਹੋਈਆਂ ਚੱਲ ਰਹੀਆਂ ਸੀ, ਤੇ ਜਿਹੜਾ ਸੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਆਪਣਾ ਮੋਦੀ, ਉਹ ਕਹਿੰਦਾ ਸੀ ਵੀ ਜਿਹੜਾ ਅਸਲੀ ਅਕਾਲੀ ਦਲ ਹੈ ਨਾ, ਉਹ ਸੁਖਦੇਵ ਸਿੰਘ ਢੀਂਡਸਾ ਹੈ, ਵੀ ਜਿਹੜਾ ਪ੍ਰਕਾਸ਼ ਚੰਦ ਬਾਦਲ ਹੈ ਇਹ ਨਹੀਂ, ਅਸਲ ਤਾਂ ਸ਼੍ਰੋਮਣੀ ਅਕਾਲੀ ਦਲ ਢੀਂਡਸਾ ਹੈ।
ਜੀ। ਜੀ। ਹੂੰ ਇੱਥੇ ਮੈਂ ਤੁਹਾਡੀ ਗੱਲ ਰੋਕਦਾ।
ਹਾਂਜੀ।
ਜਦੋਂ ਅੱਜ ਬਰਸੀ ਦੇ ਟਾਈਮ ਤੇ ਇਹ ਉੱਥੇ ਇੱਕ ਪ੍ਰਚਾਰਕ ਨੇ ਗੱਲ ਕਹੀ ਸੀ ਵੀ ਸੁਖਦੇਵ ਸਿੰਘ ਢੀਂਡਸਾ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਸੀਗਾ।
ਹਾਂਜੀ, ਵੇਖੋ ਜੀ, ਇਹਨਾਂ ਲੋਕਾਂ ਦੀ ਜਿਹੜੇ ਸਿਆਸੀ ਲੋਕ ਹੁੰਦੇ ਆ, ਇਹਨਾਂ ਦੀ ਹੁਣ ਕੀ ਗੱਲ ਕੀਤੀ ਜਾਵੇ, ਇਹ ਜਿਹੜੇ ਗੁਰੂ ਦੇ ਨਹੀਂ ਬਣੇ।
ਨਹੀਂ, ਇੱਥੇ ਸਵਾਲ ਹੈ ਵੀ ਕੌਮ ਨੇ ਖੜਾ ਕੀਤਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੇ ਖੜਾ ਕੀਤਾ ਸੀ?
ਵੀ ਲੋਕ ਕੀਤਾ ਤਾਂ ਲੋਕਾਂ ਨੇ ਖੜਾ ਸੀ ਇਹਨਾਂ ਨੂੰ, ਵੋਟਾਂ ਪਾ ਕੇ ਅੱਗੇ ਲਿਆਂਦਾ, ਤੇ ਇਹਨਾਂ ਨੇ ਅਕਾਲੀ ਦਲ ਨੂੰ ਤਾਂ ਖੜਾ ਇਹਨਾਂ ਨੇ ਕੀ ਕਰਨਾ ਸੀ, ਲੋਕਾਂ ਨੇ ਕੀਤਾ ਸੀ ਵੀ ਇਹ ਪੁਰਾਣੀ ਪਾਰਟੀ ਹੈ, ਸਿੱਖਾਂ ਦੀ ਜਮਾਤ ਹੈ, ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਦੇ ਕੇ ਇਹਨਾਂ ਨੇ ਗੁਰਦੁਆਰੇ ਆਜ਼ਾਦ ਕਰਾਏ ਸੀ, ਵੀ ਨਰੈਣੂ ਮਹੰਤ ਤੋਂ ਗੁਰਦੁਆਰੇ ਛਡਾਏ, ਗੰਗਸਰ ਜੈਤੋ ਦੇ ਜਿਹੜੇ ਮੋਰਚੇ ਲਾਏ, ਸਾਰੀਆਂ ਗੱਲਾਂ ਨੂੰ ਛੱਡ ਕੇ ਜਿਵੇਂ ਜ਼ਾਲਮ ਅੰਗਰੇਜ਼ ਸੀ, ਉਵੇਂ ਹੀ ਜ਼ਾਲਮ ਕਾਂਗਰਸੀ ਸੀ, ਉਵੇਂ ਹੀ ਬੀਜੇਪੀ ਵਾਲੇ ਸੀ।
ਜੀ। ਹੂੰ ਜੀ ਜੀ। ਇੱਕ ਖਾਲਸਾ ਜੀ, ਮੈਂ ਸਵਾਲ ਕਰਨਾ ਚਾਹੁੰਦਾ ਵੀ ਉੱਨੀ ਸੌ ਇੱਕੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਰਟੀ ਸੀ ਬਣੀ ਉਸ ਉਸ ਟਾਈਮ ਦੇ ਕਰੀਬ ਲੇਕਿਨ ਬਾਦਲ ਪਰਿਵਾਰ ਇਸ ਤੇ ਕਦੋਂ ਹਾਵੀ ਹੋਇਆ?
ਹਾਂਜੀ, ਇਹ ਜੀ ਉੱਨੀ ਸੌ ਉੱਨੀ ਦੇ ਵਿੱਚ ਸ਼੍ਰੋਮਣੀ ਕਮੇਟੀ ਸੱਤਾ ਚ ਆ ਗਈ। ਉਧਰੋਂ ਜਿਹੜੀ ਆਰ ਐਸ ਐਸ ਹੈ, ਇਹ ਇਹ ਬਰਾਬਰ ਦੂਜਾ ਉਹਨਾਂ ਨੇ ਖੜੀ ਕਰਤੀ।
ਸ਼੍ਰੋਮਣੀ ਕਮੇਟੀ ਉੱਨੀ ਸੌ ਉੱਨੀ ਚ,
ਉੱਨੀ ਸੌ ਚ ਇਹ ਲਾਗੂ ਗਾਂਹ ਜਾ ਕੇ ਹੁੰਦੀ ਹੈ ਉੱਨੀ ਸੌ ਛੱਬੀ ਦੇ ਵਿੱਚ ਇਹ ਪੂਰੀ ਲਾਗੂ ਹੋ ਜਾਂਦੀ ਹੈ, ਚਾਬੀਆਂ ਅੰਗਰੇਜ਼ ਦੇ ਦਿੰਦੇ ਆ ਉਦੋਂ ਪਿੱਛੋਂ ਇਹ ਕਾਬਜ਼ ਹੋ ਜਾਂਦੇ ਆ ਪ੍ਰਕਾਸ਼ ਸਿੰਘ ਜਿਹੜਾ ਬਾਦਲ ਹੈ, ਇਹਦਾ ਪਰਿਵਾਰ ਸਾਰਾ ਸ਼੍ਰੋਮਣੀ ਅਕਾਲੀ ਦਲ,
ਜੀ, ਜੀ ਜੀ। ਜੀ, ਹੂੰ
ਕਿ ਜਿਹਦੇ ਵਿੱਚ ਇਹਨਾਂ ਨੇ ਅਕਾਲੀ ਦਲ ਦਾ ਦੇ ਵਿੱਚ ਰਹਿੰਦਿਆਂ ਹੁੰਦਿਆਂ ਜੋ ਗੁਰਦੁਆਰਿਆਂ ਦਾ ਘਾਣ ਕੀਤਾ, ਜੋ ਸਿੱਖਾਂ ਦਾ ਘਾਣ ਕੀਤਾ Sikhi ਸਿਧਾਂਤ ਦਾ ਘਾਣ ਕੀਤਾ, ਉਹ ਅੱਜ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਰਹਿ ਗਿਆ ਵੀ ਜਿਹੜੀ ਅਕਾਲੀਆਂ ਦੀ ਅੱਜ ਇੱਥੋਂ ਤੀਕ ਹਾਲਤ ਹੋ ਗਈ ਹੈ ਹੁਣ ਜਿਹੜੀ ਗੱਲ ਤੁਸੀਂ ਅੱਜ ਕੀਤੀ ਹੈ ਵੀ ਢੀਂਡਸਾ ਬਾਰੇ, ਵੀ ਇਹ ਜਿਹੜੇ ਛੇ ਸਾਲ ਅੱਡ ਰਹੇ, ਇਹ ਕੌਮ ਨੂੰ ਆਪਣਾ ਸਪਸ਼ਟੀਕਰਨ ਦੱਸਣ ਵੀ ਜਿਹੜੀ ਸੁਖਬੀਰ ਬਾਦਲ ਨੇ ਇਹਨਾਂ ਦੀਆਂ ਸਾਰੀਆਂ ਮੰਗਾਂ ਦੇ ਉੱਤੇ ਉਹ ਪੂਰਾ ਲਹਿ ਰਿਹਾ, ਉਹ ਅੰਮ੍ਰਿਤਧਾਰੀ ਹੈਗਾ, ਉਹ ਅਕਾਲੀ ਦਲ ਦੀਆਂ ਜੋ ਮਰਜ਼ਾਦਾ ਉਹ ਤੇ ਪੂਰਾ ਲਹਿ ਰਿਹਾ ਵੀ ਇਹਨਾਂ ਦੀਆਂ ਮੰਗਾਂ ਉਹਨੇ ਸਾਰੀਆਂ ਮੰਨ ਲਈਆਂ।
ਜੀ, ਜੀ, ਜੀ। ਹੂੰ
ਜਿਹੜਾ ਉਹ ਕਹਿੰਦਾ ਹੈ, ਢੀਂਡਸੇ ਨੇ ਬਿਆਨ ਸੀਗਾ, ਭੂੰਦੜ ਦਾ ਬਿਆਨ ਸੀ ਵੀ ਇਹ ਅਕਾਲੀ ਅਕਾਲ ਤਖਤ ਤੇ ਜਾ ਕੇ ਇਹਨੇ ਮਾਫੀ ਮੰਗ ਲਈ, ਦਿਲੋਂ ਮਾਫੀ ਮੰਗ ਲਈ ਹੈ।
ਹੂੰ
ਜਿਹੜੇ ਥਾਂ ਤੇ ਇਹਨੇ ਮਾਫੀ ਮੰਗੀ ਹੈ ਉਹ ਬਾਬਾ ਗੁਰਬਖਸ਼ ਸਿੰਘ ਹੋਏ ਆ, ਜਿਨ੍ਹਾਂ ਨੇ ਪੈਂਤੀ ਹਜ਼ਾਰ ਦੇ ਨਾਲ ਟੱਕਰ ਲਈ ਮੁਗਲਾਂ ਨਾਲ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ।
ਜੀ, ਜੀ, ਹੂੰ
ਜਿਹੜੀ ਮਰਜ਼ਾਦਾ ਹੁੰਦੀ ਆ ਨਾ, ਉਹ ਪਹਿਲਾਂ ਚਿੱਠੀ ਲਿਖ ਕੇ ਦੇਣੀ ਪੈਂਦੀ ਆ ਅਕਾਲ ਤਖਤ ਨੂੰ ਫਿਰ ਉਹਦੇ ਤੇ ਪੰਜੇ ਸਿੰਘ ਸਾਹਿਬਾਨ ਵਿਚਾਰ ਕਰਦੇ ਆ ਫਿਰ ਉਹਨੂੰ ਸੱਦਿਆ ਜਾਂਦਾ ਹੈ।
ਜੀ, ਜੀ ਜੀ,
ਅਕਾਲ ਤਖਤ ਦੇ ਜਿਹੜੀ ਛਬੀਲ ਆ ਉੱਤੇ ਖੜ ਕੇ ਉਹਦਾ ਫੈਸਲਾ ਸੁਣਾਇਆ ਜਾਂਦਾ ਹੈ ਵੀ ਜਿਵੇਂ ਇਹਨੇ ਕਿਹਾ ਹੈ ਵੀ ਆਪ ਹੀ ਸਰੋਪਾ ਪਾ ਲਿਆ ਤੇ ਆਪ ਹੀ ਮਾਫੀ ਮੰਗ ਲਈ, ਇਉਂ ਨਹੀਂ, ਇਹਦੀ ਮਰਜ਼ਾਦਾ ਹੈ ਉੱਥੋਂ ਫਿਰ ਫੈਸਲਾ ਸੁਣਾਇਆ ਜਾਂਦਾ ਹੈ ਵੀ ਤੂੰ ਆਹ ਗੁਨਾਹ ਕੀਤਾ ਹੈ, ਤੂੰ ਚਿੱਠੀ ਦਿੱਤੀ ਹੈ ਤੇ ਇੰਨੇ ਦਿਨ ਤੂੰ ਭਾਂਡੇ ਮਾਂਜਣੇ ਹੈ, ਇੰਨੇ ਦਿਨ ਪਾਠ ਕਰਨੇ ਹੈ, ਇੰਨੇ ਦਿਨਾਂ ਪਿੱਛੋਂ ਤੂੰ ਆ ਕੇ ਦੇਗ ਕਰਾਉਣੀ ਹੈ, ਫਿਰ ਇਹਨੂੰ ਮਾਫੀ ਦਿੱਤੀ ਜਾਂਦੀ ਹੈ।
ਜੀ, ਹੂੰ ਜੀ। ਜੀ, ਜੀ, ਜੀ।
ਇਹਨਾਂ ਨੇ ਆਪ ਹੀ ਸਰੋਪੇ ਪਾ ਲਏ, ਆਪ ਹੀ ਇਹਨਾਂ ਨੇ ਮਾਫੀ ਮੰਗ ਲਈ ਕਿ ਜਿਹਨੂੰ ਅੱਜ ਢੀਂਡਸਾ ਤੇ ਭੂੰਦੜ ਸਲਾਹ ਰਹੇ ਹੈ ਵੀ ਇੱਕ ਪਾਸੇ ਅਕਾਲ ਤਖਤ ਦੀ ਮਰਜ਼ਾਦਾ ਤੋੜੀ ਹੈ ਨੇ ਸੁਖਬੀਰ ਬਾਦਲ ਨੇ, ਤੇ ਦੂਜੇ ਪਾਸੇ ਵੇਖੋ ਕਿੱਡਾ ਝੂਠ ਮਾਰ ਰਹੇ ਆ।
ਜੀ। ਜੀ
ਅੱਜ ਵੀ ਗੁਰੂ ਮਹਾਰਾਜ ਜੀ ਹਜ਼ੂਰੀ 'ਚ ਕਹਿ ਰਹੇ ਆ ਵੀ ਇਹਨੇ ਸੱਚੇ ਦਿਲੋਂ ਮਾਫੀ ਮੰਗੀ ਹੈ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਵੀ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਖੜ ਕੇ ਉੱਥੇ ਝੂਠ ਮਾਰਿਆ ਸੁਖਬੀਰ ਸੁਖਬੀਰ ਨੇ।
ਜੀ।
ਵੱਡੇ ਝੂਠ ਅਕਾਲੀ ਦਲ ਦੇ ਲੀਡਰ ਮਾਰ ਰਹੇ ਆ।
ਜੀ।
ਇਹ ਕੀ ਹੁਣ ਇਹਨਾਂ ਲੋਕਾਂ ਤੋਂ ਸਾਨੂੰ ਉਮੀਦ ਹੈ ਵੀ ਜਿਹੜੇ ਅਕਾਲੀ ਦਲ ਵਾਲੇ ਕਹਿ ਰਹੇ ਵੀ ਇਹ ਬੜਾ ਪੰਥਕ ਪਰਿਵਾਰ ਹੈ, ਬੜੀ ਇਹਦੀ ਦੇਣ ਹੈ।
ਜੀ। ਸੋ ਦੋਸਤੋ, ਜਿਸ ਤਰ੍ਹਾਂ ਅਸੀਂ ਮੁਕਤਸਰ ਦੀ ਧਰਤੀ ਤੇ ਪਹੁੰਚੇ ਸੀਗੇ, ਸਾਡੇ ਨਾਲ ਨੇ ਬੁਲਾਰੇ ਜਿਹੜੇ ਬਾਬਾ ਹਮੀਰ ਸਿੰਘ ਜੀ, ਉਹਨਾਂ ਨੇ ਗੱਲਬਾਤ ਕੀਤੀ ਹੈ। ਸੁਖਬੀਰ ਸਿੰਘ ਬਾਦਲ ਦੇ ਕਈ ਵੱਡੇ ਵੱਡੇ ਖੁਲਾਸੇ ਕੀਤੇ ਨੇ, ਹੋਰ ਵੀ ਕੌਮ ਨੂੰ ਲੈ ਕੇ ਜਿਹੜੇ ਬੜੇ ਵੱਡੇ ਸਵਾਲ, ਉਹਨਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ ਹੈਗੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਇਸ ਵੀਡੀਓ ਤੇ ਤੁਸੀਂ ਆਪਣੇ ਆਪਣੇ ਕਮੈਂਟ ਵੀ ਜ਼ਰੂਰ ਦੇਣੇ ਨੇ। ਸੋ ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਬਾਬਾ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਜੀ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।